ਇਸ ਵਾਰਡ ਦੇ ਜਿਹੜੇ ਵਸਨੀਕ ਨੇ, ਜਿਨ੍ਹਾਂ ਨੇ ਮੇਰੇ ਤੇ ਤੀਜੀ ਵਾਰ ਵਿਸ਼ਵਾਸ ਪ੍ਰਗਟ ਕੀਤਾ। ਪਹਿਲਾਂ ਮੈਂ ਦੋ ਵਾਰੀ ਬੀਜੇਪੀ ਦੇ ਨਿਸ਼ਾਨ ਤੇ ਜਿੱਤਿਆ ਤੇ ਹੁਣ ਮੈਂ ਆਮ ਆਦਮੀ ਦੇ ਨਿਸ਼ਾਨ ਝਾੜੂ ਦੇ ਉੱਤੇ ਜਿੱਤਿਆਂਗਾ। ਮੈਂ ਆਪਣੇ ਸਮੁੱਚੇ ਵਾਰਡ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਆਪਣੀ ਪਾਰਟੀ ਹਾਈ ਕਮਾਂਡ ਦਾ, ਮੀਤ ਹੇਰ ਜੀ ਦਾ, ਹਰਿੰਦਰ ਧਾਲੀਵਾਲ ਜੀ ਦਾ ਤੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਤੇ ਮੇਰੇ ਇਸ ਵਾਰਡ ਦੇ ਲੋਕਾਂ ਨੂੰ ਇਹ ਯਕੀਨ ਦਿਵਾਉਣਾ ਵੀ ਜਿੰਨਾ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ, ਮੈਂ ਉਹਦੇ ਉੱਤੇ ਖਰਾ ਉਤਰੂੰਗਾ ਤੇ ਦਿਨ ਰਾਤ ਇੱਕ ਕਰਕੇ ਇਸ ਵਾਰਡ ਦੀ ਮੈਂ ਸੇਵਾ।
ਕਿੰਨੀਆਂ ਵੋਟਾਂ
ਕਿੰਨੀਆਂ ਵੋਟਾਂ ਪਈਆਂ ਤੁਹਾਨੂੰ?
ਮੈਨੂੰ ਦੋ ਸੌ ਚਾਰ ਪਈਆਂ ਨੇ ਜੀ ਤੇ ਦੂਸਰੇ ਨੰਬਰ ਵਾਲੇ ਨੂੰ ਮੇਰੇ ਖਿਆਲ 'ਚ ਇੱਕ ਸੌ ਪੰਤਾਲੀ ਵੋਟਾਂ ਪਈਆਂ ਨੇ ਜੀ। ਟੋਟਲ ਪੰਜ ਸੌ ਵੀਹ ਵੋਟਾਂ ਪੋਲ ਹੋਈਆਂ ਸੀ।
ਆਮ ਆਦਮੀ ਪਾਰਟੀ ਤੋਂ ਜਿੱਤਣ ਤੋਂ ਬਾਅਦ ਜਿਹੜਾ ਪ੍ਰਧਾਨਗੀ ਦੇ ਜਿਹੜੇ ਆਸਾਰ ਸੀ, ਉਹ ਲੱਗਦਾ ਵੀ ਸੱਚ ਹੋਣ ਵਾਲੇ ਨੇ?
ਦੇਖੋ, ਉਹ ਚੀਜ਼ਾਂ ਪਾਰਟੀ ਹਾਈ ਕਮਾਂਡ ਨੇ ਫਾਈਨਲ ਕਰਨੀਆਂ ਨੇ, ਕਿਉਂਕਿ ਮੇਰਾ ਕੰਮ ਸੀ ਪਾਰਟੀ ਨੂੰ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਪਾਉਣਾ, ਕਿਉਂਕਿ ਜਿਹੜੀ ਇਹ ਸੀਟ ਸੀ ਇਹ ਬੀਜੇਪੀ ਦਾ ਗੜ੍ਹ ਮੰਨੀ ਜਾਣ ਵਾਲੀ ਸੀਟ ਸੀ। ਇੱਥੋਂ ਹਮੇਸ਼ਾ ਬੀਜੇਪੀ ਨੇ ਲੀਡ ਲਿੱਤੀ ਹੈ। ਜਿਹੜੇ ਹੁਣ ਪਿੱਛੇ ਜੇ ਬਾਈ ਇਲੈਕਸ਼ਨ ਹੋ ਕੇ ਹਟੇ ਨੇ, ਉਦੋਂ ਵੀ ਬੀਜੇਪੀ ਨੇ ਇੱਥੋਂ ਭਾਰੀ ਬਹੁਮਤ ਲਿੱਤਾ ਸੀ। ਪਹਿਲੀ ਵਾਰ ਹੋਇਆ ਵੀ ਇਸ ਸੀਟ ਦੇ ਉੱਤੇ ਝਾੜੂ ਚੱਲਿਆ। ਸੋ ਇਸ ਲਈ ਮੈਂ ਸਮੁੱਚੇ ਆਪਣੇ ਵਾਰਡ ਨਿਵਾਸੀਆਂ ਦਾ ਧੰਨਵਾਦ ਕਰਦਾ।
ਤੁਸੀਂ ਬੀਜੇਪੀ ਪਾਰਟੀ ਛੱਡ ਕੇ ਯਾਨੀ ਕਿ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈਗੀ ਆ, ਤੁਹਾਨੂੰ ਵੋਟ ਪਈ ਹੈ ਕਿ ਪਾਰਟੀ ਨੂੰ ਵੋਟ ਪਈ ਹੈ ਜੀ?
ਦੇਖੋ, ਦੋਨੇ ਚੀਜ਼ਾਂ ਨੇ। ਇਹ ਜਿਹੜੇ ਛੋਟੇ ਇਲੈਕਸ਼ਨ ਹੁੰਦੇ ਨੇ, ਇਹ ਫੇਸ ਨੂੰ ਵੀ ਪੈਂਦੇ ਨੇ ਤੇ ਨਾਲ ਪਾਰਟੀ ਦੀ ਸਪੋਰਟ ਬਹੁਤ ਵੱਡੀ ਚੀਜ਼ ਹੁੰਦੀ ਆ। ਜਦੋਂ ਸਪੋਰਟ ਹੁੰਦੀ ਆ ਪਾਰਟੀ ਦੀ ਤਾਂ ਲੋਕ ਇਸ ਚੀਜ਼ ਨੂੰ ਸੋਚਦੇ ਨੇ।
ਤੁਹਾਡੇ ਨਾਲ ਦੂਜੇ ਨੰਬਰ ਤੇ ਕਿਹੜੀ ਪਾਰਟੀ ਦਾ ਉਮੀਦਵਾਰ ਆ?
ਦੂਸਰੇ ਨੰਬਰ ਤੇ ਬੀਜੇਪੀ ਜੀ।
ਸਾਡਾ ਅੱਜ ਬੜੀ ਖੁਸ਼ੀ ਆ। ਸਟਾਰਟਿੰਗ ਤੋਂ ਤਮੰਨਾ ਸੀਗੀ, ਤਕਰੀਬਨ ਸਾਡੀ ਫੈਮਿਲੀ ਦੇ ਵਿੱਚ ਮੇਰੇ ਦਾਦਾ ਜੀ ਤੋਂ ਲੈ ਕੇ, ਮੇਰੇ ਦਾਦਾ ਜੀ ਪਹਿਲਾਂ ਇੱਥੇ ਅ, ਪੰਚਾਇਤ ਮੈਂਬਰ ਬਣੇ, ਮੇਰੇ ਫਾਦਰ ਸਾਹਿਬ ਐਮਸੀ ਬਣੇ। ਅੱਜ ਲੋਕਾਂ ਨੇ ਮੈਨੂੰ ਫਤਵਾ ਦਿੱਤਾ, ਪਰ ਮੇਰੇ ਕੋਲੇ ਕੋਈ ਸ਼ਬਦ ਨਹੀਂ ਜਿਹਦੇ ਨਾਲ ਮੈਂ ਆਪਦੇ ਵੋਟਰਾਂ ਦਾ, ਸਪੋਰਟਰਾਂ ਦਾ ਧੰਨਵਾਦ ਕਰ ਸਕਾਂ। ਅ, ਮੇਰੇ ਜਿਹੜੇ ਕੰਮ ਨੇ, ਸਾਡੇ ਵਾਰਡ ਦੇ ਵਿੱਚ ਜਿਹੜੀ ਪਾਣੀ ਦੀ ਸਮੱਸਿਆ, ਵੈਸੇ ਤਾਂ ਮੀਤ ਹੇਰ ਜੀ ਨੇ ਜਿਹੜਾ ਇੱਕ ਟਿਊਬਵੈੱਲ ਆ, ਤਕਰੀਬਨ ਤਿੰਨ ਟਿਊਬਵੈੱਲ ਸਾਨੂੰ ਦਿੱਤੇ ਨੇ, ਇੱਕ ਟਿਊਬਵੈੱਲ ਮੈਂ ਆਪਦੇ ਵਾਰਡ ਦੇ ਵਿੱਚ ਲਗਵਾਇਆ ਜਿਹਦੇ ਨਾਲ ਪਾਣੀ ਦੀ ਸਮੱਸਿਆ ਦਾ ਹੱਲ ਹੋ। ਤਕਰੀਬਨ ਪਹਿਲਾਂ ਮੇਰੇ ਫਾਦਰ ਸਾਹਿਬ ਐਮਸੀ ਰਹੇ ਨੇ, ਤਕਰੀਬਨ ਅਸੀਂ ਉੱਥੇ ਕੋਈ ਕੰਮ ਇਦਾਂ ਦਾ ਪੈਂਡਿੰਗ ਛੱਡੇ ਹੀ ਨਹੀਂ ਵੀ ਅ,
ਇਸ ਜਿੱਤ ਦਾ ਫਤਵਾ ਕਿਹਨੂੰ ਦੇਣਾ ਚਾਹੁੰਦੇ ਹੋ?
ਜਿੱਤ ਦਾ ਫਤਵਾ ਦੇਖੋ ਯਾਰ ਦੋਸਤ ਸਾਰੇ ਖੜੇ।
ਮੈਂ ਧੰਨਵਾਦ ਕਰਦਾ ਹੰਡਿਆਏ ਦੇ ਵੋਟਰਾਂ ਦਾ, ਲੋਕਾਂ ਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਮੀਤ ਹੇਰ ਜੀ ਦੇ ਕੰਮਾਂ ਨੂੰ ਦੇਖਦੇ ਹੋਏ, ਪੰਜਾਬ ਦੇ ਵਿੱਚ ਕੀਤੇ ਹੋਏ ਤੇ ਸਾਡੀ ਹੰਡਿਆਇਆ ਟੀਮ ਦੇ ਵਲੰਟੀਅਰਾਂ ਦੀ ਮਿਹਨਤ ਨੂੰ ਰੰਗ ਲਿਆਉਂਦੇ ਹੋਏ ਇੱਕ ਤਰਫਾ ਰਿਜ਼ਲਟ, ਜਿਹੜਾ ਕਿ ਕਹਿ ਲਓ ਦਸ ਆਮ ਆਦਮੀ ਪਾਰਟੀ, ਇੱਕ ਕਾਂਗਰਸ, ਦੋ ਆਜ਼ਾਦ, ਮਤਲਬ ਐਡੀ ਵੱਡੀ ਬਹੁਮਤ ਨਾਲ ਹੰਡਿਆਏ ਦੇ ਵਿੱਚ ਪਹਿਲੀ ਵਾਰ ਨਗਰ ਪੰਚਾਇਤ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਨ ਜਾ ਰਿਹਾ। ਮੈਂ ਧੰਨਵਾਦ ਕਰਦਾ ਹੰਡਿਆਏ ਦੇ ਲੋਕਾਂ ਦਾ, ਜਿਹੜਾ ਕਿ ਅਸੀਂ ਇਹਨਾਂ ਦਾ ਦੇਣ ਤੇ ਇਹਨਾਂ ਦੇ ਸਦਾ ਹੀ ਰਿਣੀ ਰਹਾਂਗੇ। ਦੇਣ ਅਸੀਂ ਜ਼ਿੰਦਗੀ ਭਰ ਨਹੀਂ ਦੇ ਸਕਦੇ।
ਜੇ ਗੱਲ ਕਰੀਏ ਤਾਂ ਵਿਕਾਸ ਦੀ ਗੱਲ ਕਰੀਏ ਤਾਂ ਹੰਡਿਆਏ ਦੇ ਵਿੱਚ ਕਾਫੀ ਵਿਕਾਸ ਹੋਇਆ, ਤਾਂ ਅੱਗੇ ਕਿਹੜੀ ਕਿਹੜੀ ਚੀਜ਼ ਦੀ ਜਿਹੜੀ ਨਵੀਂ ਪਲੈਨਿੰਗ ਹੋਣੀ ਚਾਹੀਦੀ?
ਬਤੌਰ
ਬਿਲਕੁਲ, ਜਿਹੜਾ ਲੋਕਾਂ ਨੇ ਇਹ ਮੋਹਰ ਲਾਈ ਹੈ ਕੰਮ ਦੇ ਉੱਤੇ, ਤੇ ਜਿਹੜੇ ਰਹਿੰਦੇ ਅਧੂਰੇ ਕੰਮ ਹੈ, ਜਿਹੜੇ ਕਿ ਪਹਿਲਾਂ ਕਮੇਟੀ ਵਿਰੋਧੀ ਧਿਰ ਦੀ ਹੋਣ ਕਰਕੇ ਕੁਝ ਅੜਚਨਾਂ ਸੀਗੀਆਂ, ਉਹ ਹੁਣ ਦੂਰ ਹੋ ਜਾਣਗੀਆਂ, ਜਾਂ ਜਿਹੜੇ ਰਹਿੰਦੇ ਅਧੂਰੇ ਕੰਮ ਹੈ ਉਹ ਆਉਣ ਵਾਲੇ ਸਮੇਂ 'ਚ ਪੂਰੇ ਕੀਤੇ ਜਾਣਗੇ।
ਬਤੌਰ ਹਲਕਾ ਇੰਚਾਰਜ ਦੀ ਤੁਹਾਡੀ ਪਹਿਲੀ ਪ੍ਰੀਖਿਆ ਸੀ, ਜਿਹਦੇ ਵਿੱਚੋਂ ਪਾਸ ਵੀ ਹੋਏ ਹੋ, ਕਿਵੇਂ?